ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗਾ ਏ, ਅੱਜ ਕਿਹੜੀ ਤਰੀਕ ਆ? 7 ਹਨਾ? ਅੱਜ ਹੈਗੀ ਆ 7 ਤਰੀਕ। ਤੇ ਅੱਜ ਮੈਂ ਜਿਹੜਾ ਜਿਹੜਾ ਮਤਲਬ ਬੀਬੀ ਪਾਪੇ ਉਹਨਾਂ ਨੇ ਸ਼ਾਪਿੰਗ ਕਰਾਈ ਹੈ ਮੈਨੂੰ ਇੱਥੇ ਇੰਨੇ ਸਾਲਾਂ ਬਾਅਦ ਪਹਿਲੀ ਵਾਰ ਆਉਣ ਦੇ ਹਨਾ, ਜੋ ਵੀ ਸ਼ਗਨ ਵਿਹਾਰ ਮਤਲਬ ਪਹਿਲੀ ਵਾਰ ਸ਼ਾਪਿੰਗ ਕਰਾਈ, ਅੱਜ ਮੈਂ ਸਾਰੀ ਵੀਡੀਓ ਉਹਦੀ ਬਣਾਉਂਗੀ ਵੀ ਮੈਨੂੰ ਕੀ ਕੀ ਦੇ ਆਏ। ਉੱਥੇ ਵੀ ਗਏ ਸੀਗੇ, ਮੈਂ ਉਹ ਵੀ ਦੱਸਣਾ ਭੁੱਲ ਗਈ ਵੀ ਪਹਿਲੇ ਇੰਨੇ ਸਾਲਾਂ ਬਾਅਦ ਆਏ ਸੀਗੇ ਤਾਂ ਉਹਨਾਂ ਨੇ ਮੈਨੂੰ ਕੀ ਸ਼ਗਨ ਦਿੱਤਾ, ਉਹ ਵੀ ਮੈਂ ਤੁਹਾਨੂੰ ਦੱਸੂੰਗੀ। ਤੇ ਮੈਂ ਆਪਣਾ ਨਾ ਸਮਾਨ ਇਕੱਠਾ ਕਰ ਰਹੀ ਹਾਂ ਵੀ ਕਿਆ ਕਿਆ, ਕਿਉਂਕਿ ਸ਼ਾਪਿੰਗ ਸਾਨੂੰ ਕਾਫੀ ਦਿਨ ਹੋ ਗਏ ਕਰੀ ਨੂੰ, ਪਰ ਮੈਂ ਵਲੌਗ ਨਹੀਂ ਬਣਾ ਪਾਈ ਤੀ। ਫਿਰ ਮੈਂ ਹੁਣ ਸੋਚਿਆ ਵੀ ਚੱਲ ਵੀ ਆਪਾਂ ਸਾਰਾ ਸਮਾਨ ਦਿਖਾ ਦਿੰਦੇ ਹਾਂ। ਪਹਿਲਾਂ ਮੈਨੂੰ ਐਂ ਤਾਂ ਵੀ ਹਰਦਾਸਪੁਰ ਜਾ ਕੇ ਦਿਖਾ ਦੂੰਗੀ, ਫਿਰ ਮੈਂ ਸੋਚਿਆ ਚਲ ਇੱਥੇ ਹੀ ਬਣਾ ਲੈਂਦੀ ਹਾਂ। ਤੇ ਕਿਉਂਕਿ ਹਰ ਇੱਕ ਨੂੰ ਵੇਟ ਰਹਿੰਦੀ ਹੈ ਵੀ ਤੁਹਾਡੇ ਉਹਨਾਂ ਨੇ ਤਾਇਆ ਤਾਈ ਨੇ ਕੀ ਦਿਆ ਹਨਾ, ਜਦ ਵੀ ਕੋਈ ਮਿਲਣ ਆਉਂਦਾ ਹਰ ਕੋਈ ਪੁੱਛਦਾ ਹੈ ਵੀ ਕੀ ਦਿਆ, ਕਿਸਨੇ ਕਿਆ ਦਿਆ ਹਨਾ। ਤਾਂ ਮੈਂ ਸਾਰਾ ਅੱਜ ਤੁਹਾਨੂੰ ਵਲੌਗ 'ਚ ਦਿਖਾਉਂਦੀ ਹਾਂ। ਆ ਵੀ ਕਲਰ ਸੋਹਣਾ ਹਨਾ।
ਉਹ ਯੈਲੋ ਕਲਰ ਨਹੀਂ ਹੈ। ਆ ਦੇਖੋ।
ਆ ਲਵੈਂਡਰ ਕਲਰ ਦਾ ਦਿਖਾਇਓ। ਆ ਵਾਲਾ।
नहीं, ये वाला ये तो मैचिंग दूसरा मंडाल कपड़ा।
ਅੱਛਾ।
कॉटन नहीं है।
ਇੱਧਰ ਸਾਰੇ ਮੈਚਿੰਗ ਸੂਟ ਹੈ।
वो दूसरे हैं कपड़े, ये कॉटन है ਜਿਹੜੀ मैं दिखा रहा हूँ।
ਇੱਧਰ ਨੂੰ
ਮੇਰੇ ਵਾਲ ਤੇ ਸੈਂਡ, ਅੱਛਾ, ਮੇਰੇ ਤੇ ਕਾਪੀ ਕਰ ਦੋ ਕੋਈ।
वो शिव का इशू है।
ਆਹ ਸੋਹਣਾ ਹੈ, ਨਾਲੇ ਗੂੜਾ ਰੰਗ ਹੈ।
ठीक है।
ਪ੍ਰਿੰਟ ਬਹੁਤ ਸੋਹਣੇ ਨੇ। ਇਹਨਾਂ ਦਾ ਰੇਟ ਸੇਮ ਹੈ?
1200।
1200। ਆਹ ਵਾਲਾ ਦਿਖਾਓ, ਆਹ ਤੁਹਾਡੇ।
ये क्रिस्टल है, 1500।
ਹਾਂ ਹਾਂ। ਕ੍ਰਿਸਟਲ।
एक मिनट दिखा दो, अब दिखा।
ये कलर।
ये ऐसे वाला है।
अच्छा, ये ਹੁਣ ਤੇ ਲੱਗੇ हैं वो डिस्प्ले पे।
इसमें कलर दिखा दो।
ਆ ਠੀਕ ਹੈ ਨਾ ਜੀ, ਆ ਨੀਚੇ ਵਾਲਾ ਹਨਾ।
ये देखो।
ਲਓ ਜੀ, ਮੈਂ ਨਾ ਸਭ ਤੋਂ ਪਹਿਲਾਂ ਨਾ ਯੂਵੀ ਦੇ ਕੱਪੜੇ ਦਿਖਾ ਰਹੀ ਹਾਂ ਜਿਹੜੇ ਸ਼ਾਪਿੰਗ ਕਰਕੇ ਆਏ ਸੀਗੇ ਉਦਣ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਸ਼ਾਪਿੰਗ ਤਾਂ ਮੈਂ ਮਤਲਬ ਵੀ ਮੈਂ ਕਰਨ ਗਈ ਸੀ ਵੀ ਚਲੋ ਕੋਈ ਨਾ, ਵੀ ਉੱਥੇ ਦੇ ਕੱਪੜੇ ਵੀ ਉਰੇ ਸੇਲਾਂ ਸੂਲਾਂ ਲੱਗਦੀਆਂ ਰਹਿੰਦੀਆਂ ਹਨਾ, ਠੀਕ ਠਾਕ ਮਿਲ ਜਾਣਗੇ। ਤੇ ਫਿਰ ਬੀਬੀ ਪਾਪੇ ਨੇ ਕਿਹਾ ਵੀ ਨਹੀਂ ਨਹੀਂ, ਜਿੰਨੇ ਵੀ ਕੱਪੜੇ ਲੈਣੇ ਆ ਸਾਰੇ ਯੂਵੀ ਨੂੰ ਅਸੀਂ ਦਵਾਵਾਂਗੇ, ਵੀ ਕਿੰਨੇ ਸਾਲਾਂ ਬਾਅਦ ਤੂੰ ਪਹਿਲੀ ਵਾਰ ਆਈ ਆ, ਵੀ ਤਾਂ ਕਰਕੇ ਵੀ ਸਾਡਾ ਫਰਜ਼ ਬਣਦਾ, ਅਸੀਂ ਸਾਡਾ ਦੋਤਾ ਹੈ ਨਾ, ਵੀ ਅਸੀਂ ਦਵਾਵਾਂਗੇ। ਜੋ ਕੁਝ ਖਰੀਦਣਾ ਤੂੰ ਖਰੀਦ ਲੈ, ਤੂੰ ਜਿਹੜਾ ਕੱਪੜੇ ਸੂਟ ਵਗੈਰਾ ਲੈਣਾ ਹੈ ਉਹ ਸਭ ਕੁਝ ਤੂੰ ਆਪਣਾ ਲੈ ਲੈ, ਅਸੀਂ ਤੈਨੂੰ ਦਵਾਵਾਂਗੇ। ਚਲੋ ਫਿਰ ਮੈਂ ਨਾ ਯੂਵੀ ਦੇ ਕੱਪੜੇ ਵੀ ਲੈ ਕੇ ਆਈ, ਮੈਂ ਆਪਣੀ ਵੀ ਸ਼ਾਪਿੰਗ ਕਰਕੇ ਆਈ। ਤੇ ਵੀਡੀਓ ਮੈਂ ਲੇਟ ਹੋ ਗਈ ਬਸ ਥੋੜੀ ਜਿਹੀ ਸ਼ਾਪਿੰਗ ਬਣਾਈ। ਤੇ ਇਹ ਯੂਵੀ ਦੀ ਨਾ ਇੱਕ ਟੀ-ਸ਼ਰਟ ਆ ਵਾਲੀ, ਤੇ ਐ ਮੈਂ ਨਾ ਇਹਦੇ 22 ਚੋਂ ਖਰੀਦੇ, ਤੇ ਮੈਨੂੰ ਐ ਤਾਂ ਵੀ ਚੱਲ ਹਨਾ ਵਧੀਆ ਰੇਟ ਤੇ ਕਾਫੀ ਆ ਜਾਣਗੇ ਹਨਾ। ਫਿਰ ਮੈਂ 22 ਚੋਂ ਖਰੀਦੇ, ਮੇਰਾ 22 ਚੋਂ ਯੂਵੀ ਦੇ ਕੱਪੜੇ ਖਰੀਦਣ ਦਾ ਬਹੁਤ ਮਨ ਸੀਗਾ, ਕਿੰਨੇ ਸਾਲ ਹੋ ਗਏ ਮੈਨੂੰ 22 ਚ ਗਏ ਨੂੰ। ਤੇ ਇੱਕ ਇਹਦੀ ਆ ਬਲੈਕ ਟੀ-ਸ਼ਰਟ ਹੈ, ਇਹ ਵੀ 7-700 8-800 ਦੀਆਂ ਆਈਆਂ ਨੇ, ਕਿਉਂਕਿ ਉੱਥੇ ਵੀ ਨਾ ਹੁਣ ਮਹਿੰਗਾਈ ਹੋ ਗਈ ਹੈ ਨਾ।
ਹਾਂਜੀ, ਬਹੁਤ ਜ਼ਿਆਦਾ।
ਹਾਂ, ਤੇ ਆ ਹੈਗੀ ਆ ਪੈਂਟ, ਆ ਵੀ ਮੇਰੇ ਖਿਆਲ ਦਾ ਪਤਾ ਨਹੀਂ 1000 ਦੀ ਇੰਨੇ ਕਰੀਬ ਆਈ ਹੈ, ਕਾਰਗੋ ਦੀ ਪੈਂਟ ਆਹ। ਚੱਲ ਇਹਦੇ ਕੋਲ ਕਾਰਗੋ ਪੈਂਟ ਕੋਈ ਨਹੀਂ ਤੀ, ਇਸ ਕਰਕੇ ਫਿਰ ਇਹਨੂੰ ਕਾਰਗੋ ਪੈਂਟ ਲੈ ਕੇ ਦੇਈ।
ਹਾਂਜੀ।
ਫਿਰ ਇਹਦਾ ਮਾਮਾ ਕਹਿੰਦਾ ਵੀ ਕਾਰਗੋ ਲੈ ਲੈ, ਉਹਨੇ ਹੀ ਪਸੰਦ ਕਰਕੇ ਦਵਾਏ ਨੇ। ਤੇ ਇੱਕ ਟੀ-ਸ਼ਰਟ ਆ ਤਾਂ ਮੇਰੇ ਬਾਹਲੀ ਮਨ ਨੂੰ ਲੱਗੀ ਤੀ, ਆ ਨਾ ਮੇਰੀ ਤਾਈ ਨੂੰ ਵੀ ਬਹੁਤ ਪਸੰਦ ਆਈ ਹੈ, ਇੰਨਾ ਸਲੀਕ ਜਿਹਾ ਕਲਰ ਆ ਵੀ ਬਹੁਤ ਪਿਆਰਾ ਜਿਹਾ ਰੰਗ ਹੈ, ਕਹਿੰਦੀ ਆਹ ਬੀਬੀ ਨੂੰ ਵੀ ਬਹੁਤ ਪਸੰਦ ਆਈ, ਮੈਨੂੰ ਵੀ। ਮੈਂ ਕਿਹਾ ਤਾਂ ਮੈਂ ਲਊਂਗੀ, ਆ ਨਹੀਂ ਮੈਂ ਛੱਡਦੀ। ਫਿਰ ਆ ਵੀ ਲਈ ਇੱਕ, ਬਾਹਲੀ ਸੋਹਣੀ ਆ ਇਹ।
ਲੱਗ ਜਾ ਹੋ ਗਈ ਨਾ।
ਹਾਂ, ਅੱਡ ਜਿਹਾ ਕਲਰ ਹੈ ਵੀ, ਹਾਂ ਫਿੱਕਾ ਜਿਹਾ ਨਾ, ਕਿੰਨਾ ਸੋਹਣਾ ਏ।
ਲੱਗ ਜਾ ਕਲਰ ਹੈ, ਬਹੁਤ ਸੋਹਣਾ ਲੱਗਦਾ। ਹੂੰ।
ਤੇ ਇੱਕ ਟੀ-ਸ਼ਰਟ ਆ ਵਾਲੀ ਆ। ਤੇ ਆ ਨਾ ਆ ਸਰੋਪੇ ਵੀ ਦੇਖੋ ਮੈਂ ਨਾ ਸਾਂਭ ਕੇ ਰੱਖ ਲਿਆ, ਕਿਉਂਕਿ ਮੈਨੂੰ ਬੀਬੀ ਨੇ ਪਹਿਲੇ ਦਿਨ ਹੀ ਕਿਹਾ ਤਾ ਵੀ ਇੱਥੇ ਆਪਣੇ ਸਿੰਘ ਸ਼ਹੀਦਾਂ ਗੁਰਦੁਆਰੇ 'ਚ ਨਾ ਜਦੋਂ ਹਰ ਰੋਜ਼ ਲਾਇਸੈਂਸ ਸਾਹਿਬ ਤੇ ਬੀਬੀ ਹਨਾ ਵਸਤਰ ਬਦਲਦੇ ਨੇ ਹਨਾ, ਚੜ੍ਹਦੇ ਨੇ, ਦੋ ਟਾਈਮ ਚੜ੍ਹਦੇ ਆ, ਵੀ ਉੱਥੇ ਜਿਹਦੇ ਕਰਮਾਂ 'ਚ ਹੁੰਦਾ ਉੱਥੇ ਉਹਨੂੰ ਮਿਲ ਜਾਂਦਾ, ਕਿਸੇ ਨੂੰ ਮਿਲਦਾ ਵੀ ਨਹੀਂ ਹੈਗਾ।
ਦੋ ਟਾਈਮ ਚੱਲ।
ਮੈਨੂੰ ਮਿਲਣਾ ਵੀ ਨਹੀਂ ਸੀਗਾ, ਬੀਬੀ ਕਹਿੰਦੀ ਤਾਂ ਉਹ ਜ਼ਰੂਰ ਲੈ ਕੇ ਜਾਣਾ ਏ, ਵੀ ਉਹ ਮੈਨੂੰ ਮਿਲਣਾ ਨਹੀਂ ਸੀਗਾ। ਪਰ ਬੀਬੀ ਨੇ ਫਿਰ ਨਾ ਕਿਸੇ ਨੂੰ ਕਿਹਾ ਵੀ ਕੁੜੀ ਸਾਡੀ ਪਟਿਆਲੇ ਤੋਂ ਆਈ ਹੈ, ਵੀ ਦੂਰ ਤੋਂ, ਵੀ 8 ਤਰੀਕ ਤੋਂ ਬਾਅਦ ਮਿਲਣਗੇ, ਕਹਿੰਦਾ ਵੀ ਉਹਨੂੰ ਜ਼ਰੂਰ ਦਿਓ। ਤਾਂ ਕਰਕੇ ਨਾ ਫਿਰ ਬੀਬੀ ਨੇ ਸਾਨੂੰ ਕਹਿ ਕੂ ਕੇ ਉਹਨਾਂ ਤੇ ਦਵਾਇਆ ਵੀ ਨਹੀਂ ਦਵਾਓ, ਵੀ ਦੂਰ ਤੇ ਆਈ ਆ, ਵੀ 8 ਤਰੀਕ ਤੱਕ ਤਾਂ ਵੀ ਉਹਨੇ ਜਾਣਾ ਏ। ਤਾਂ ਕਰਕੇ ਫਿਰ ਉਦੋਂ ਦਾ ਨਾ ਮੈਂ ਬੈਗ 'ਚ ਪਾ ਲਿਆ, ਬੀਬੀ ਕਹਿੰਦੀ ਬੈਗ 'ਚ ਪਾ ਲਿਆ ਤਾਂ ਕਿ ਤੂੰ ਭੁੱਲ ਨਾ ਜਾਵੇਂ ਉਰੇ, ਵੀ ਦੂਰ ਦਾ ਕੰਮ ਹੈ ਹਨਾ, ਫਿਰ ਜਾ ਆ ਵੀ ਨਹੀਂ ਹੁੰਦਾ ਛੇਤੀ ਛੇਤੀ।
ਹਾਂਜੀ ਹਾਂਜੀ।
ਹੋਰ ਤੇ ਪਟਕੇ ਪੁਟਕੇ ਲਿਆਏ ਸੀਗੇ, ਇਹਦੇ 'ਚ ਪਤਾ ਨਹੀਂ ਕਿਆ ਏ, ਇਹਦੇ 'ਚ ਵੀ ਪਟਕਾ ਏ। ਤੇ ਹਾਂ, ਇੱਕ ਆਹ ਪਰਸ, ਇੱਕ ਮੈਂ ਆਹ ਪਰਸ ਲਿਆ ਏ, ਆ ਵੀ ਮੈਨੂੰ ਬਹੁਤ ਸੋਹਣਾ ਲੱਗਿਆ, ਐਲਾਟੋਨਾ ਦਾ ਏ, ਇਹ 1200 ਦਾ ਆਇਆ। ਇੱਕ ਆਹ ਦਵਾਇਆ ਏ। ਮੈਂ ਕਿਹਾ ਮੈਂ ਪਰਸ ਵੀ ਲੈਣਾ, ਕਹਿੰਦੀ ਜੋ ਮਰਜ਼ੀ ਲੈ ਲੈ, ਜੋ ਲੈਣਾ ਲੈ ਲੈ।
ਵੀ ਅੱਜ ਹਨਾ ਇੰਨੇ ਸਾਲਾਂ ਬਾਅਦ ਹੁੰਦਾ ਹੀ ਹੈ ਤਾਂ ਸਭ ਨੂੰ ਚੋ ਵੀ ਇੰਨੇ ਸਾਲਾਂ ਬਾਅਦ ਆਈ ਹੈ ਹਨਾ, ਵੀ ਤਾਂ ਕਰਕੇ ਵੀ ਜੋ ਲੈਣਾ ਖਰੀਦਣਾ ਖਰੀਦ ਲੈ, ਅਸੀਂ ਆਪੇ ਦਵਾਵਾਂਗੇ।
ਹਾਂਜੀ।
ਤੇ ਇੱਕ ਆਹ ਪਰਸ ਮੈਂ ਬਲੈਕ ਲੈਣਾ ਹੀ ਸੀਗਾ ਮੈਨੂੰ, ਪਰ ਆਹ ਪਸੰਦ ਆਇਆ, ਆ ਵੀ 1200 ਦਾ ਆਇਆ, ਬਹੁਤ ਸੋਹਣਾ ਪਰਸ ਆ। ਤੇ ਪਹਿਲਾਂ ਮੈਂ ਦਿਖਾਣਾ ਨਹੀਂ ਤਾਂ ਵੀਡੀਓ 'ਚ।
ਆਹ 1200 ਦਾ ਨਹੀਂ ਹੈ, 1350 ਦਾ।
ਹਾਂ, 1350 ਦਾ ਯਾਦ ਨਹੀਂ ਰਿਹਾ, ਕਿਉਂਕਿ ਮੈਂ ਦੱਸਿਆ ਨਾ ਵੀ
ਹਾਂਜੀ।
ਡਿਸਕਾਊਂਟ ਕਰਕੇ ਲਿਆ।
ਮੈਂ ਸ਼ਾਪਿੰਗ ਕਾਫੀ ਦਿਨ ਹੋ ਗਏ ਕਰੀ ਨੂੰ।
ਉੱਦਾਂ ਤਾਂ ਇਹ 2600 ਦਾ ਸੀਗਾ, ਬਟ ਡਿਸਕਾਊਂਟ ਕਰਕੇ ਦਿੱਤਾ 1350 ਦਾ।
ਫਿਰ ਹਾਂ, ਕੁਛ ਮੈਂ ਨਾ ਸੱਤ ਫੇਸ ਚੋਂ ਹੀ ਲੰਦੀ ਹੁੰਨੀ ਆ, ਜਿਵੇਂ ਪਹਿਲਾਂ ਮੈਂ ਦਿਖਾਇਆ, ਫਿਰ ਅੱਜ ਉਦਣ ਮੈਂ ਨਾ ਉੱਥੇ ਹਾਂ, ਕ੍ਰੇਜ਼ੀ 4 ਚ, ਕ੍ਰੇਜ਼ੀ 4 ਹੈ ਨਾ, ਹਾਂ ਕ੍ਰੇਜ਼ੀ 4 ਤੇ ਉਹਨਾਂ ਨੇ ਮੈਨੂੰ ਮੈਸੇਜ ਵੀ ਆਉਂਦੇ ਹੁੰਦੇ ਆ, ਉਹਨਾਂ ਤੇ ਵੀ ਜਿੰਨੇ ਤੁਸੀਂ ਪਰਸ ਖਰੀਦੋਗੇ ਨਾ, 20 ਤੇ ਉੱਪਰ ਖਰੀਦੋਗੇ, ਤੁਹਾਨੂੰ ਡਿਸਕਾਊਂਟ ਮਿਲਣਾ ਸ਼ੁਰੂ ਹੋ ਜਾਂਦਾ ਨਾ, 20 ਤੋਂ 20 ਤੱਕ ਹੋਣੇ ਹੋਣਗੇ।
ਕ੍ਰੇਜੀ ਫੋਰ। ਹਾਂਜੀ। ਹਾਂਜੀ।
ਤਾਂ ਮੇਰੇ ਖਿਆਲ ਤੋਂ ਉਹਨਾਂ ਤੋਂ ਮੈਂ 10-12 ਪਰਸ ਪਹਿਲਾਂ ਖਰੀਦੇ ਹੋਏ ਆ, ਇਸ ਕਰਕੇ ਉਹ ਮੈਨੂੰ ਕਾਫੀ ਡਿਸਕਾਊਂਟ ਦੇਣ ਲੱਗ ਗਏ ਹੁਣ। ਵੀ ਆਹ ਦੋ ਪਰਸ ਲਏ ਨੇ ਤੇ ਕਾਫੀ ਨਾ ਸ਼ਾਪਿੰਗ ਕਰੀ ਨੂੰ ਕਾਫੀ ਟਾਈਮ ਹੋ ਗਿਆ, ਰੇਟ ਜਾਂ ਮੇਰੇ ਤਾਂ ਹੀ ਭੁੱਲ ਗਈ ਸੀਗੀ, ਪਰ ਅਮਨ ਨੂੰ ਯਾਦ ਹੈ ਕਿਉਂਕਿ ਅਮਨ ਸਾਰੀ ਸ਼ਾਪਿੰਗ 'ਚ ਮੇਰੇ ਨਾਲ ਸੀ। ਤੇ ਸਭ ਤੋਂ ਮੇਨ ਚੀਜ਼ ਹੈਗੀ ਆ ਸੂਟ। ਮੇਰਾ ਸੂਟ ਇੰਨਾ ਪਸੰਦ ਹੈ ਨਾ, ਹਾਂ ਬਹੁਤ ਜ਼ਿਆਦਾ ਸੂਟ ਪਸੰਦ ਹੈ ਮੇਰੇ ਮੈਨੂੰ। ਆਹ ਮੈਂ ਆਹ ਇੱਥੇ ਸੋਹਾਣੇ ਤੋਂ ਹੀ ਲਿਆ ਏ ਤੇ ਬਰਬਰੀ ਦਾ ਸੂਟ ਆ। ਸਾਨੂੰ ਸੂਟ ਆਹ ਤਕਰੀਬਨ 23-2400 ਤੱਕ ਪੈ ਗਿਆ, ਇੰਨਾ ਮਹਿੰਗਾ ਚਲੋ ਹਨਾ, ਪਰ ਸੂਟ ਮੇਰੇ ਪਹਿਲੇ ਇੰਨੇ ਸੂਟ ਸੀਗੇ ਉਹਨਾਂ ਕੋਲ। ਆਹ ਕਲਰ ਮੈਨੂੰ ਬਾਹਲਾ ਪਸੰਦ ਤਾਂ, ਤੇ ਇਹਦੇ ਨਾਲ ਔਰਗੈਂਜ਼ਾ ਦਾ ਦੁਪੱਟਾ। ਆਹ ਸੂਟ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਆਹ ਦੇਖੋ।
ਦੁਪੱਟਾ ਲੈ ਕੇ ਆਪਾਂ ਨੂੰ 3200 ਦਾ ਪਿਆ।
ਹਾਂ, ਕਿਉਂਕਿ ਨਾ ਇਹ ਬਰਬਰੀ ਦਾ ਕੱਪੜਾ ਬਹੁਤ ਮਹਿੰਗਾ ਹੈ। ਰੂਬੀ ਦੀ ਸਲਵਾਰ ਹੈ, ਮੈਚਿੰਗ ਕਰਵਾਇਆ ਹੈ ਮੈਂ। ਆਲ ਓਵਰ ਤਾਂ ਵੈਸੇ ਕੋਈ ਲੰਦਾ ਨਹੀਂ ਹੈਗਾ ਇਹਨੂੰ, ਬਰਬਰੀ ਵਾਲੇ ਸੂਟ ਨੂੰ ਆਲ ਓਵਰ ਕੋਈ ਨਹੀਂ ਲੰਦਾ, ਮੈਚਿੰਗ ਹੀ ਕਰਾਉਂਦੇ ਆ।
ਹਾਂਜੀ।
ਰੂਬੀ ਦੀ ਮੈਂ ਸਲਵਾਰ ਲਵਾਈ ਆ, ਔਰਗੈਂਜ਼ਾ ਦਾ ਦੁਪੱਟਾ, ਦੁਪੱਟਾ ਵੀ 1000 ਰੁਪਏ ਦਾ ਆਇਆ ਹੈ। ਤੇ ਆਹ ਦੇਖੋ ਸੂਟ ਇੰਨਾ ਸੋਹਣਾ ਹੈ ਨਾ, ਮੇਰੇ ਤਾਂ ਪਹਿਲੀ ਨਜ਼ਰ 'ਚ ਪਸੰਦ ਆ ਗਿਆ। ਅਮਨ ਦਾ ਵੀ ਜੀ ਕਰ ਰਿਹਾ ਤਾਂ ਕਹਿੰਦੀ, ਅਮਨ ਕਹਿੰਦੀ ਨੈਕਸਟ ਵਾਰ ਮੈਂ ਲੈ ਕੇ ਆਉਂਗੀ, ਬੀਬੀ ਕਹਿੰਦੀ ਮੈਂ ਲੈ ਕੇ ਆਉਂਗੀ, ਕਹਿੰਦੀ ਫਿਰ ਅਸੀਂ ਵਧੀਆ ਵਧੀਆ ਸੂਟ ਪਾ ਕੇ ਤੇਰੇ ਕੋਲ ਆਉਂਗੀ। ਮੈਂ ਕਿਹਾ ਠੀਕ ਹੈ। ਕਹਿੰਦੀ ਫਿਰ ਅਸੀਂ ਇੱਥੇ ਤੇ ਲੈ ਕੇ ਨਾ ਇਹ ਸੂਟ ਵੀ ਫਿਰ ਤੇਰੇ ਕੋਲ ਆਉਂਗੀ। ਮੈਂ ਕਿਹਾ ਠੀਕ ਆ। ਤੇ ਆ ਹੈਗੀ ਆ ਮੇਰੀ ਸ਼ਾਪਿੰਗ। ਤੇ ਹੋਰ ਇੱਕ ਆ ਟੀ-ਸ਼ਰਟ ਹੈ, ਸੌਰੀ ਇੱਕ ਆ ਹੈ ਨਾ, ਤਾਂ ਸੱਚ ਪਹਿਲੀ ਵਾਲੀ ਹੋਈ ਆ। ਆ ਤਾਂ ਪਹਿਲੀ
ਇਸ ਦੇ ਨਾਲ ਇੱਕ ਲੋਅਰ ਵੀ ਸੀਗੀ।
ਉਹ ਲੋਅਰ ਉਹ ਯੂਵੀ ਨੇ ਪਾਈ ਹੋਈ ਆ।
ਅੱਛਾ।
ਹਾਂ, ਇੱਕ ਲੋਅਰ ਸੀਗੀ ਤੇ ਉਹ ਯੂਵੀ ਨੇ ਪਾਈ ਹੋਈ ਹੈ। ਮੇਰੀ ਤਾਈ ਕਹਿ ਰਹੀ ਆ ਵੀ ਆਪਣੇ ਕੱਪੜੇ ਨਾ ਪਾ ਲੈ ਸਾਰੇ, ਵੀ ਦੂਰ ਦਾ ਮਾਮਲਾ ਹੈ ਹਨਾ, ਆ ਜਾ ਨਹੀਂ ਹੁੰਦਾ, ਆਪਣੇ ਯਾਦ ਨਾਲ ਸਾਰੀ ਚੀਜ਼ ਆਪਣਾ ਲੈ ਜੀ। ਇੱਕ ਸੂਟ ਆਏ ਆ, ਦੇਖੋ ਕਿੰਨਾ ਸੋਹਣਾ।
ਇਹ ਹੈਗਾ ਏ ਉਹਦਾ ਕਿਹੜਾ ਕਹਿ ਰਹੇ ਤਾ, ਟਿਸਟਾ, ਟਿਸਟਾ।
ਤੇ
ਹਾਂ, ਤੂੰ ਨੀ ਤੀ ਕੱਲ ਨਾਲ ਹਨਾ। ਇਹ ਟਿਸਟਾ ਦਾ ਸੂਟ ਆ, ਇਹ 1500 ਦਾ ਏ। ਇਹ ਬਹੁਤ ਸੋਹਣਾ ਸੂਟ ਆ, ਇਹਨੂੰ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਬਰਬਰੀ ਦੇ ਸੂਟ ਨੂੰ ਲਾਈਨਿੰਗ ਦੀ ਜ਼ਰੂਰਤ ਹੈ, ਇਹਨੂੰ ਕੋਈ ਜ਼ਰੂਰਤ ਨਹੀਂ ਹੈਗੀ। ਇਸ ਕਰਕੇ ਫਿਰ ਆ ਮੈਂ ਐਵੇਂ ਹੀ ਵੀ ਚੱਲ ਇੱਦਾਂ ਏ ਵੀ ਦੁਪੱਟਾ ਟਾਈ ਐਂਡ ਡਾਈ ਕਰਵਾ ਲੂੰਗੇ। ਬਹੁਤ ਸੋਹਣਾ ਸੂਟ ਆ ਟਿਸਟਾ ਦਾ। ਚਲੋ ਜੀ, ਆਹ ਸਾਡੀ ਸ਼ਾਪਿੰਗ ਤੇ ਜਿਹੜੀ ਮੇਰੀ ਤਾਈ ਨੇ, ਹਰ ਤਾਏ ਨੇ ਕਰਵਾਈ ਹੈ, ਬਹੁਤ ਵਧੀਆ, ਮੇਰੇ ਭਰਾ ਨੇ, ਭਰਜਾਈ ਨੇ, ਹਨਾ। ਤੇ ਹਾਂ, ਮੈਂ ਇੱਕ ਗੱਲ ਹੋਰ ਦੱਸਣੀ ਸੀਗੀ, ਜਿਸ ਦਿਨ ਇਹ ਮੇਰੇ ਕੋਲ ਆਏ ਸੀਗੇ, ਮੇਰਾ ਆਹ ਰਮਨਾ ਤੇ ਆਹ ਮੇਰਾ ਪਾਪਾ ਆਏ ਸੀਗੇ ਹਨਾ, ਉਸ ਦਿਨ ਇਹਨਾਂ ਨੇ ਮੈਨੂੰ 1100-1100 ਰੁਪਇਆ ਸ਼ਗਨ ਦਾ ਦਿੱਤਾ ਸੀਗਾ। ਤੇ ਉਹ ਵੀ ਦੱਸਣਾ ਭੁੱਲ ਗਈ ਤੀ ਹਨਾ, ਵੀ ਜਿੱਦਣ ਪਹਿਲੀ ਵਾਰ ਆਏ ਤੇ। ਤੇ ਇੱਥੇ ਤੇ ਜੋ ਵੀ ਸ਼ੋਪਿੰਗ ਹੈ, ਆਹ ਸ਼ੋਪਿੰਗ ਕਰਵਾਈ ਆ, ਤੁਹਾਨੂੰ ਦੱਸਤਾ। ਤੇ ਬਾਕੀ ਹਾਂ, ਹੁਣ ਸਾਡਾ ਆਣਾ ਜਾਣਾ ਹੁਣ ਦੇਖੋ ਹਮੇਸ਼ਾ ਹੀ ਹੁਣ ਐਵੇਂ ਹੀ ਲੱਗਿਆ ਰਹੂਗਾ। ਤੇ ਮੇਰੇ ਵਲੌਗਸ ਨੂੰ ਜਿਵੇਂ ਤੁਸੀਂ ਮੇਰੇ ਪਰਿਵਾਰ ਨੂੰ ਸਾਰਾ ਬਹੁਤ ਪਿਆਰ ਦੇ ਰਹੇ ਹੋ ਹਨਾ, ਬਹੁਤ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ। ਵੀ ਇੰਨੇ ਸਾਲਾਂ ਬਾਅਦ ਹਨਾ ਆਣ ਕਰਕੇ ਵੀ ਚਲੋ ਘਰ ਦੀ ਧੀ ਹੈ, ਵੀ ਜਿਹੀ ਜਿਹੀਆਂ ਸਾਡੀਆਂ ਦੋ, ਜਿਵੇਂ ਮੇਰੀ ਤਾਏ ਦੀਆਂ ਦੋ ਕੁੜੀਆਂ ਨੇ ਹਨਾ, ਵੀ ਜਿੰਨਾ ਸਾਡੇ ਲਈ ਜਿੱਦਾਂ ਉਹ ਨੇ ਉਸ ਤਰ੍ਹਾਂ ਦੀ ਸਾਨੂੰ ਤੂੰ ਹੈ। ਮੈਨੂੰ ਵੀ ਬਰਾਬਰ ਹੀ ਮੰਨਿਆ ਸਮੀ, ਉਹਨਾਂ ਤੋਂ ਵੱਧ ਕੇ ਮੈਨੂੰ ਪਿਆਰ ਦੇ ਰਹੇ ਹੈ। ਮੈਂ
ਨਿੰਮੋ ਰਾਣੀ ਅਭੀ ਤੋਂ ਮੁਝੇ ਕਿਆ ਕਹੇਗੀ। ਨਿੰਮੋ ਰਾਣੀ ਨੇ ਨਹਾ ਧੋ ਕੇ ਨਿੰਮੋ ਵਿਚਾਰੀ ਸਵੇਰੇ ਹੀ ਤਿਆਰ ਹੋ ਜਾਂਦੀ ਹੈ, ਮੰਮਾ ਮੈਂ ਟਿਊਸ਼ਨ ਜਾਣਾ ਹੈ, ਜਲਦੀ ਜਲਦੀ ਨਹਾ ਦੋ। ਇਹ ਕੁੜੀ ਬਹੁਤ ਸਿਆਣੀ ਆ ਬਹੁਤ, ਹਨਾ। ਐ ਵੀ ਜੇ ਕਿਸੇ ਦੀ ਗੱਲ ਨਹੀਂ ਵੀ ਆਪਾਂ ਨੂੰ ਨਾ ਪਤਾ ਕਰਨੀ, ਨਹੀਂ ਦੱਸਣੀ, ਵਿਚਾਰੀ ਸਭ ਦੀ ਦੱਸ ਦਿੰਦੀ ਹੈ ਨਾ। ਸਾਊ ਬੱਚੀ ਹੈ ਤਾਂ, ਬਹੁਤ ਸਾਊ ਬੱਚੀ ਹੈ। ਯੂ ਵੀ ਸਾਰਾ ਦਿਨ ਇਹਨੂੰ ਲੜੀ ਜਾਂਦਾ ਏ, ਇਹਦੇ ਤੇ ਲੱਗਦਾ ਏ, ਫਿਰ ਵੀ ਵੀਰਾ ਵੀਰਾ ਕਰੀ ਜਾਂਦੀ ਹੈ ਨਾ, ਹਨਾ ਨਿੰਮੂ?
ਰਾਤ ਨੂੰ ਤਾਂ ਮੇਰੇ ਗੈਲ ਚਿੰਬੜ ਕੇ ਪਿਆ ਤਾ।
ਰਾਤ ਨੂੰ ਚਿੰਬੜ ਕੇ ਪਿਆ ਤਾਂ ਰਾਤ ਫਿਰ ਉਹਨੂੰ
ਹੁਣ ਮੇਰੇ ਪੇ ਲੱਤ ਰੱਖੀ ਥੀ, ਮੈਂ ਕੁਛ ਨਹੀਂ ਬੋਲ ਰਿਹਾ।
ਹੈ ਉਹ ਫਿਰ ਰਾਤ ਨੂੰ ਤਾਂ ਚਿੰਬੜ ਕੇ ਪਿਆ ਤੀ ਵੀ ਕੋਈ ਨਾ ਕੱਲ ਨੂੰ ਮੈਂ ਜਾਣਾ ਹੈ ਆਪਣੀ ਭੈਣ, ਮੇਰੀ ਭੈਣ ਆ ਹਨਾ। ਨਹੀਂ ਤਾਂ ਉਦਣ ਦੀ ਭੈਣ ਨਾਲ ਬਣੀ ਨਹੀਂ ਹੈਗੀ, ਸਾਰਾ ਦਿਨ ਇਹਨੂੰ ਖਿਜੀ ਜਾਂਦਾ, ਝਿੜਕੀ ਜਾਂਦਾ। ਫਿਰ ਰਾਤ ਨੂੰ ਉਹਨੂੰ ਐ ਹੋ ਗਿਆ ਵੀ ਅੱਜ ਮੇਰੀ ਭੈਣ ਹੈ, ਵੀ ਮੈਂ ਕੱਲ੍ਹ ਨੂੰ ਵਗ ਜਾਣਾ। ਇਹਨੂੰ ਛਿਪਕਲੀ ਜੀ ਨੂੰ ਚੱਲ ਅੱਜ ਉਹ ਕਰਨਾ, ਅੱਜ ਕੁਛ ਨਹੀਂ ਕਹਿੰਦਾ, ਨਹੀਂ ਤਾਂ ਇਹਨੂੰ ਬਰਦਾਸ਼ਤ ਨਹੀਂ ਕਰਦਾ ਵਿਚਾਰੀ ਨੂੰ ਹਨਾ। ਵੀ ਛਿਪਕਲੀ ਹੈ ਹਨਾ, ਵੀ ਕੱਲ੍ਹ ਨੂੰ ਅਸੀਂ ਚਲੇ ਜਾਣਾ, ਅੱਜ ਇਹਨੂੰ ਪਿਆਰ ਕਰ ਲਈਏ ਵਿਚਾਰੀ ਨੂੰ। ਛੋਟੀ ਜੀ ਭੈਣ ਆ ਹਨਾ, ਸਭ ਤੋਂ ਛੋਟੀ ਆ ਇਹ ਹਨਾ। ਸਾਰੇ ਵੀਰੇ ਵੱਡੇ ਵੱਡੇ ਆ, ਨਿੰਮੋ ਛੋਟੀ ਆ। ਹੁਣ ਨਿੰਮੋ ਨੇ ਜਾਣਾ ਟਿਊਸ਼ਨ, ਨਿੰਮੋ ਰਾਣੀ ਨੇ। ਕੱਲ੍ਹ ਨੂੰ ਨਿੰਮੋ ਜਾ ਰਹੀ ਹੈ ਨਾਨਕਿਆਂ ਆਪਦੀ ਨਾਨੀ ਕੋਲੇ। ਹੈ ਨਿੰਮੋ ਜਾ ਰਹੀ ਹੈ ਆਪਦੀ ਨਾਨੀ ਕੋਲ? ਚਲੋ ਅੱਜ ਅਸੀਂ ਵੀ ਜਾਣਾ ਹੈ ਬਸ ਹੁਣ, ਤੇ ਨਿੰਮੋ ਵੀ ਜਾ ਰਹੀ ਹੈ। ਹੁਣ ਇਹ ਪੜ੍ਹ ਕੇ ਆਊਗੀ, ਪੜ੍ਹ ਕੇ ਆ ਕੇ ਨਿੰਮੋ ਮੇਰੇ ਵਾਸਤੇ ਅੰਬੀਆਂ, ਪਰ ਮੇਰੇ ਵਾਸਤੇ ਕਿਆ, ਮੈਂ ਤਾਂ ਜਾ ਰਹੀ ਹਾਂ ਹਨਾ। ਅਗਲੇ ਸਾਲ ਤੇ ਬਸ ਪਹਿਲਾਂ ਨਿੰਮੋ ਲਾ ਕੇ ਆਇਆ ਕਰੂਗੀ ਆਪਦੇ ਨਾਨਕੇ, ਫਿਰ ਅਸੀਂ ਅੰਬੀਆਂ ਦੀ ਪੇਟੀ ਲੈ ਕੇ ਜਾਇਆ ਕਰਾਂਗੇ। ਠੀਕ ਹੈ ਨਿੰਮੋ?